ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਨੇ? ਮੈਂ ਆਸ ਕਰਦਾ ਸਾਰੇ ਘੈਂਟ ਹੋਵੋਗੇ ਤੇ ਮਿੱਤਰੋ ਆਪਾਂ ਵੀ ਪੂਰੇ ਘੈਂਟ ਆ। ਇੱਧਰ ਜੈਜੀ ਹੋਣੀ ਖੜੇ ਆ, ਉਧਰ ਗੁਰਕਮਲ ਤੇ ਇੱਧਰ ਰਾਜਦੀਪ ਮਿਸਤਰੀ ਚੋਟੀ ਦਾ। ਤੇ ਮਿੱਤਰੋ ਅੱਜ ਹੈਗਾ ਮੇਲਾ ਪਿੰਡ ਮੋਹੀ ਤੇ ਆਪਾਂ ਚੱਲਦੇ ਆਂ ਅੱਜ ਮੇਲੇ ਤੇ। ਤੇ ਮੋਟਰਸਾਈਕਲ ਆਪਣੇ ਸਾਰੇ ਲੱਦੇ ਖੜੇ ਟਰਾਲੀ 'ਚ। ਤੇ ਹੁਣ ਜੀ ਆਪਾਂ ਕਿੱਥੇ ਜਾਣਾ? ਗੁਰੂ ਘਰ ਜਾ ਕੇ ਫੇਰ ਆਪਾਂ ਟਾਈਮ ਨਾਲ ਹੀ ਮੇਲੇ ਤੇ ਅੱਜ ਪਹੁੰਚ ਜਾਣਾਗਾ। ਟਾਈਮ ਨਾਲ ਹੀ ਚੱਲਾਂਗੇ। ਤੇ ਰਾਤ ਮੋਟਰਸਾਈਕਲ ਤਿਆਰ ਕਰਕੇ ਸਾਰਾ ਰੈਡੀ ਸ਼ੈਡੀ ਕਰਕੇ ਕੰਮ ਫਿੱਟ ਕਰਤਾ ਸੀ। ਤੇ ਆਓ ਚੱਲੀਏ ਫਿਰ ਮਿੱਤਰੋ। ਲਓ ਜੀ ਮਿੱਤਰੋ, ਟਰੈਕਟਰ ਟਰੂਟਰ ਪਾ ਕੇ ਫੈਟਾ ਕੰਮ ਇੱਧਰ ਰਾਜਦੀਪ ਹੁਣੀ ਚੜ੍ਹ ਗਏ ਟਰਾਲੀ 'ਚ। ਹਾਂ ਜੀ, ਚੱਲੀਏ ਫਿਰ ਬਾਬਾ। ਲਓ ਬਾਬੇ ਦਾ ਨਾਂ। ਟਾਈਮ 7 ਵਜੇ ਆ, ਆਪਾਂ 7 ਵਜੇ ਤੁਰ ਕੇ ਟਾਈਮ ਨਾਲ ਉੱਥੇ ਪਹੁੰਚ ਜਾਣਾ ਵਾ। ਨਾ ਸਟਾਰਟ ਨਾ ਕਰੀਂ ਓਏ। ਜੈਜੀ ਦਾ ਵਜਨ ਕਹਿੰਦੇ ਪੂਰਾ 80 ਕਿਲੋ। ਅੱਜ ਪਾਇਲਟ ਕਹਿੰਦੇ ਜੈਜੀ ਐ। ਆਪਣਾ ਤਾਂ ਵਜਨ ਵੀਰੇ ਯਾਰ ਆਉਂਦਾ ਨਹੀਂਗਾ, ਕੀ ਕਰੀਏ। ਚਲੋ ਕੋਈ ਨਹੀਂ। ਇੱਕ ਉਹ ਖੜਾ, ਉਹ ਵੀ ਪਾਉਣਾ ਸੀ ਥੋੜ੍ਹਾ ਜਿਹਾ ਟੈਕਨੀਕਲ ਇਸ਼ੂ ਆ ਗਏ ਇਹ 'ਚ। ਚਲੋ ਕੋਈ ਚੱਕਰ ਨਹੀਂ ਆ, ਫਿਰ ਇਹਨੂੰ ਕੱਢਣਾ ਪਿਆ ਉਹਦੀ ਥਾਂ ਤੇ ਆਪਣਾ ਪਾਉਣਾ ਪਿਆ।
ਤੈਨੂੰ ਕੱਢਣ ਨੂੰ ਜੀ ਨਹੀਂ ਕਰਦਾ ਝੋਟਾ।
ਹਾਂ। ਲਓ ਜੀ ਮਿੱਤਰੋ, ਟਰਾਲੀ 'ਚ ਲੱਦ ਕੇ ਮੋਟਰਸਾਈਕਲ ਤੇ ਆਪਾਂ ਚੱਲੇ ਹੁਣ ਮੇਲੇ ਵੱਲ ਨੂੰ। ਤੇ ਰਾਸਤੇ ਤੁਹਾਨੂੰ ਮਾੜਾ ਮੋਟਾ ਜਿਹਾ ਆਪਾਂ ਦਿਖਾ ਦਾਂਗੇ ਜਾਂ ਮੇਲੇ ਤੇ ਆਣ ਕੇ ਮਿਲਦੇ ਆ। ਅੱਜ ਪਾਇਲਟ ਜੈਜੀ ਆ, ਅੱਜ ਜੈਜੀ ਕੁਝ ਕਰਨਾ ਪੈਣਾ। ਜੈਜੀ ਬਹੁਤ ਟਾਈਮ ਦਾ ਕਹਿੰਦਾ ਮੈਨੂੰ ਦੋ ਮੌਕਾ ਚਲਾਉਣ ਦਾ। ਮੈਂ ਤੁਹਾਨੂੰ ਚੱਲ ਗਏ ਬਈ। ਵਾਹਿਗੁਰੂ ਸਤਿਨਾਮ।
ਹਜੇ ਤੇ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ। ਹਜੇ ਤੇ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ। ਹਜੇ ਤੇ ਯਾਰ ਮੈਦਾਨ ਦੇ ਵਿੱਚ ਕੁਝ ਵੀ ਹੋ ਸਕਦਾ। ਇਹ ਬੱਲੇ ਬੱਲੇ ਹੋਈ ਪਈ ਆ।
ਲਓ ਜੀ, ਕਹਿੰਦੇ ਇੱਧਰ ਕੰਮ ਪੂਰਾ ਅੜਿਆ ਪਿਆ। ਸਤਿ ਸ੍ਰੀ ਅਕਾਲ ਜੀ। ਟਰੈਕ ਬਹੁਤ ਸਿਰਾ ਵਾ, ਪਹਿਲਾਂ ਆਪਣਾ ਦਾ ਟਾਇਰ ਟੂਰ ਪਾੜ ਕੇ ਹਟਿਆ ਵਾ। ਆਹ ਦੇਖੋ ਮਿੱਤਰੋ ਕੀ ਹੋ ਗਿਆ ਅੱਜ ਫਿਰ, ਟਾਇਰ ਹੀ ਪਾਟੇ ਅੱਜ। ਉਹ ਵਲੌਗ ਬਣਾਉਣਾ ਰਹਿ ਗਿਆ, ਉਹ ਥੋੜਾ ਜਿਹਾ ਉਧਰ ਬਿਜ਼ੀ ਸੀਗੇ। ਸਿਰਾ ਕਰਾਇਆ ਹੈ, ਸਿਰਾ ਕਰਾਇਆ ਉਹਦਾ ਟਾਇਰ ਲਈ ਥੋੜਾ ਹੋ ਗਿਆ ਚੱਕਰ।
ਆ ਜਮਾ ਹੀ ਗੋਲ ਕਰ।
ਇਹ ਜੱਸ ਦਾ ਕਹਿੰਦੇ ਵੱਡਾ ਵੀਰ ਹੈ। ਆਹਾ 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 ਹੌਲੀ ਵਾਲਾ।
ਇੱਧਰ ਕਹਿੰਦੇ ਚੰਨੀ ਹੁਣੀ ਕਹਿੰਦੇ ਆਲਟੋ ਮਗਰ ਰੇੜੀ ਪਾਈ ਫਿਰਦੇ ਆ।
ਸਾਡੇ ਕਹਿੰਦਾ ਦੋਨੇ ਪਾਸੋਂ ਇੱਕ
ਕੀ ਹੋ ਗਿਆ?
ਦੋਨੇ ਪਾਸੇ ਇੱਕ ਇੱਕ ਜੇਤੂ ਹੈ। ਉਧਰ ਸਾਡੇ ਪਗੜੋੜੀ ਕਹਿੰਦੇ।
ਜੀ ਕਹਿੰਦੇ ਆਪਣੇ ਵਾਲਾ ਦਾ ਮੈਚ ਆ ਗਿਆ ਤੇ ਬਾਕੀ ਦੇਖਦੇ, ਥੋੜਾ ਜਿਹਾ ਫਾਲਟ ਜਿਹਾ ਹੈਗਾ ਮੋਟਰਸਾਈਕਲ 'ਚ। ਬਾਕੀ ਹੁਣ ਜੇਜੀ ਦੇ ਚਲਾਉਣ ਤੇ ਕਿਵੇਂ ਚਲਾਉਂਦਾ ਹਨਾ। ਉਧਰ ਕਹਿੰਦੇ ਟਾਇਰ ਪਾਟ ਗਿਆ। ਹਾਂ ਚੰਨੀ ਬਾਈ, ਕਿਵੇਂ ਆ? ਸੈੱਟ ਆ? ਟਾਇਰ ਪਾਟ ਗਿਆ ਮੁੰਡੇ। ਟਾਈਮ ਚਲਾ ਲਓ, ਟਾਈਮ ਵੀਰੇ, ਟਾਈਮ। ਲੋ ਜੀ ਮਿੱਤਰੋ, ਬਿੱਲੇ ਦਾ ਮੈਚ ਆ ਗਿਆ। ਇਹ ਆ 911। ਚੱਲ ਚੱਲ ਚੱਲ, ਲਾ ਸੈੱਟ ਕਰਕੇ। ਇਧਰ ਆਪਣਾ ਲਖਾ ਟਰੈਕਟਰ ਲਾਈ। ਅੱਜ ਇਹਨੂੰ ਪਤਾ ਨਹੀਂ ਕੀ ਹੋਇਆ, ਚੇਨਾ ਹੀ ਤੋੜੀ ਜਾਂਦਾ ਜੱਜੀ, ਹੈ ਨਾ? ਚੱਲਦਾ ਬਹੁਤ ਵਧੀਆ ਨਾ, ਚੱਲਦਾ ਵਧੀਆ, ਪਰ ਚੇਨਾ ਤੋੜੀ ਜਾਂਦਾ। ਪਹਿਲਾਂ ਮਿੱਤਰੋ ਘਰੇ ਚਲੇ ਗਏ ਸੀ, ਹੁਣ ਆ ਕੇ ਫੇਰ tochana te.
ਆ ਜਾ ਗੁਰਤੇਜ।
ਇੱਧਰ ਨੀਰ ਜੱਟ ਲਾਈਵ ਦੀ ਸੇਵਾ ਨਿਭਾ ਰਿਹਾ ਸਵੇਰ ਦਾ।
ਉਹ ਤੇਜ਼ ਰਹਿ ਕੋਟ ਵਾਲਾ 2490 ਵਾਲਾ ਗੱਲ।
ਕੀਤਾ ਹੋਇਆ।